ਅੱਜ ਆਪਾਂ ਦੁਬਾਰਾ ਫਿਰ ਪਹੁੰਚੇ ਹਾਂ ਪੱਟੀ ਸ਼ਹਿਰ ਦੇ ਵਿੱਚ। ਕੁਝ ਦਿਨ ਪਹਿਲਾਂ ਆਪਾਂ ਇਸੇ ਘਰ ਦੇ ਵਿੱਚ ਇਸੇ ਕੰਪਨੀ ਦਾ ਹੀ Ac ਇੰਸਟਾਲੇਸ਼ਨ ਕਰਨ ਵਾਸਤੇ ਆਏ ਸੀ, ਪਰ ਆਪਾਂ Ac ਨੂੰ ਵਿੱਚ ਹੀ ਛੱਡ ਕੇ ਚਲੇ ਗਏ ਸੀ। ਇਹਦਾ ਕਾਰਨ ਇਹੀ ਸੀ ਕਿ Ac ਦਾ ਜਿਹੜਾ ਇਨਡੋਰ ਹੈ ਉਹ ਡੇਢ ਟਨ ਦਾ ਸੀ ਤੇ ਆਊਟਡੋਰ ਜਿਹੜਾ ਸੀ ਉਹ ਦੋ ਟਨ ਦਾ। ਦੋ ਟਨ ਦੇ ਪੈਸੇ ਦੇ ਕੇ ਤੇ ਦੋ ਟਨ ਦਾ Ac ਲੈ ਕੇ ਆਏ ਸੀ। ਅੱਜ ਹੁਣ ਇਹ ਦੁਬਾਰਾ ਤੋਂ ਫਿਰ Ac change ਕਰਕੇ ਲਿਆਏ ਨੇ ਤੇ ਆਪਾਂ ਇਹ Ac ਦੀ ਇੰਸਟਾਲੇਸ਼ਨ ਕਰਨ ਵਾਸਤੇ ਆਏ ਹਾਂ। ਜਿਸ ਦਿਨ ਮੈਂ Ac ਦੀ ਇੰਸਟਾਲੇਸ਼ਨ ਵਿੱਚ ਛੱਡ ਕੇ ਗਿਆ ਸੀ, ਉਸ ਦਿਨ ਮੇਰਾ ਸਾਰਾ ਦਿਨ ਹੀ ਖਰਾਬ ਹੋ ਗਿਆ। ਜੇ ਮੈਂ ਚਾਹੁੰਦਾ, ਪੈਸਿਆਂ ਦਾ ਲਾਲਚ ਹੁੰਦਾ ਤੇ ਆਪਾਂ Ac ਦੀ ਇੰਸਟਾਲੇਸ਼ਨ ਕਰ ਜਾਂਦੇ, ਹੋ ਸਕਦਾ ਇਹਨਾਂ ਨੂੰ ਪਤਾ ਨਾ ਵੀ ਲੱਗਦਾ ਗਾ। ਪਰ ਇਹ Ac ਛੱਡ ਕੇ ਜਾਣ ਦੇ ਵਿੱਚ ਮੇਰਾ ਨੁਕਸਾਨ ਹੀ ਹੋਇਆ, ਕੋਈ ਮੇਰਾ ਫਾਇਦਾ ਨਹੀਂ ਹੋਇਆ। ਪਰ ਮੇਰੇ ਵਾਸਤੇ ਕਸਟਮਰ ਮੇਰੇ ਵਾਸਤੇ ਰੱਬ ਹੈ, ਇਸ ਕਰਕੇ ਮੈਂ ਇਹਨਾਂ ਦੇ ਨਾਲ ਕਦੀ ਵੀ ਧੋਖਾ ਨਹੀਂ ਹੋਣ ਦੇਵਾਂਗਾ। ਚਲੋ ਛੱਡਦੇ ਹਾਂ ਇਹਨਾਂ ਗੱਲਾਂ ਨੂੰ ਤੇ ਕੰਮ ਨੂੰ ਆਪਾਂ ਕਰਦੇ ਹਾਂ ਜਾਰੀ। Ac ਜਿੱਥੇ ਲੱਗਣਾ ਹੈਗਾ ਉੱਥੇ ਜਗ੍ਹਾ ਪੂਰੀ ਪੂਰੀ ਹੈਗੀ ਆ ਤੇ ਉੱਪਰਲੇ ਬੰਨੇ ਛੱਤ ਆ ਜਾਂਦੀ, ਪੀਵੀਸੀ ਹੋਈ ਆ ਤੇ ਇੱਥੇ ਆ ਬੀਮ ਹੈ ਤੇ ਬੀਮ ਦੇ ਉੱਪਰ ਹੀ Ac ਲੱਗਣਾ ਹੈਗਾ। ਹੁਣ Ac ਵਾਸਤੇ ਜਗ੍ਹਾ ਉਨੀ ਹੈ ਤੇ ਖੱਡਾ ਮਾਰਨ ਵਾਸਤੇ ਵੀ ਬਹੁਤ ਜ਼ਿਆਦਾ ਧਿਆਨ ਨਾਲ ਮਾਰਨਾ ਪਏਗਾ, ਕਿਉਂਕਿ ਉੱਪਰਲੇ ਬੰਨੇ ਜਿਹੜਾ ਪਿੱਲਰ ਬਣਿਆ ਹੁੰਦਾ ਤੇ ਅੰਦਰਲੇ ਬੰਨੇ ਬੀਮ, ਕਿਉਂਕਿ ਸੁਰਾਖ ਉੱਪਰਲੇ ਬੰਨੇ ਲੈਂਟਰ ਜੇ ਆ ਜਾਂਦਾ ਤੇ ਸੁਰਾਖ ਨਿਕਲਣਾ ਨਹੀਂਗਾ। ਹੁਣ ਪੂਰੀ ਪੂਰੀ ਜਗ੍ਹਾ ਦੇ ਵਿੱਚ ਆਪਾਂ ਦਾ ਸੁਰਾਖ ਕਰਦੇ ਪਏ ਆ। ਸੁਰਾਖ ਕਰਦਿਆਂ ਕਰਦਿਆਂ ਤੁਸੀਂ ਵੇਖੋ ਅਗਲੇ ਬੰਨੇ ਚੁਗਾਠ ਆ ਜਾਂਦੀ ਤੇ ਮੈਨੂੰ ਵੀ ਇਸ ਚੀਜ਼ ਦਾ ਪਤਾ ਸੀ ਕਿ ਕਿਉਂਕਿ ਸੁਰਾਖ ਹੇਠਲੇ ਬੰਨੇ ਹੀ ਆਉਣਾ ਤੇ ਹੋਰ ਆਪਣੇ ਕੋਲ ਮਜਬੂਰੀ ਇਹੀ ਸੀਗੀ, ਉੱਪਰਲੇ ਬੰਨੇ ਆਪਾਂ ਸੁਰਾਖ ਨਹੀਂ ਸੀ ਕਰ ਸਕਦੇ। ਹੁਣ ਇੱਥੇ ਵੇਖਣ ਵਾਲੇ ਕਹਿਣਗੇ ਵੀ ਇੱਥੇ ਤੁਸੀਂ ਗੋਲ ਬਿੱਟ ਵੀ ਇਸਤੇਮਾਲ ਕਰ ਸਕਦੇ। ਇਸ ਜਗ੍ਹਾ 'ਤੇ ਜਿੱਥੇ ਵੀ ਕੰਕਰੀਟ ਹੋਵੇ ਉੱਥੇ ਗੋਲ ਬਿੱਟ ਦਾ ਇਸਤੇਮਾਲ ਕਰਨਾ ਵਾਜਬ ਨਹੀਂ ਹੁੰਦਾ, ਕਿਉਂਕਿ ਜਦੋਂ ਸਰੀਆ ਆ ਜਾਂਦਾ ਤੇ ਸਰੀਏ ਦੇ ਵਿੱਚ ਸੁਰਾਖ ਨਹੀਂ ਨਿਕਲਦਾ ਗਾ। ਚਾਰੇ ਬੰਨੇ ਆਪਾਂ ਬਿੱਟ ਲਗਾ ਕੇ ਉਸ ਤੋਂ ਬਾਅਦ 'ਚ ਛੈਣੀ ਦੇ ਨਾਲ ਇੱਥੋਂ ਮਟੀਰੀਅਲ ਕੱਢਦੇ ਪਏ ਹਾਂ। ਹੋ ਸਕਦਾ ਆਪਾਂ ਲੈਫਟ ਬੰਨੇ ਵੀ ਪਾਈਪਾਂ ਕੱਢ ਸਕਦੇ ਸੀ, ਉਧਰਲੇ ਬੰਨੇ ਆਪਾਂ ਨੂੰ ਦੂਜੀ ਦੀਵਾਰ ਦੇ ਉੱਤੇ ਆਊਟਡੋਰ ਲਾਉਣਾ ਪੈਣਾ ਸੀਗਾ ਤੇ ਪਾਈਪ ਦਾ ਵੀ ਖਰਚਾ ਵੱਧ ਹੋ ਜਾਣਾ ਸੀ, ਤੇ ਇਸ ਕਰਕੇ ਆਪਾਂ ਨੂੰ ਰਾਈਟ ਸਾਈਡ ਤੋਂ ਇਹਦਾ ਸੁਰਾਖ ਕੱਢਣਾ ਪਿਆ। ਤੇ ਹੁਣ ਆਪਾਂ ਸੁਰਾਖ ਮਾਰ ਕੇ ਤੇ ਉੱਪਰਲੇ ਬੰਨੇ ਸ਼ੀਟ ਕੱਸੀ ਹੋਈ ਹੈ ਤੇ ਇਨਡੋਰ ਦੀ ਜਿਹੜੀ ਇਹਦੀ ਆਪਾਂ ਫਿਟਿੰਗ ਕਰਦੇ ਪਏ ਹਾਂ। ਦੋ ਟਨ ਦੇ Ac ਦਾ ਪਤਾ ਲੱਗ ਜਾਂਦਾ ਤੇ ਕਾਫੀ ਹੈਵੀ ਇਹਦਾ ਇਨਡੋਰ ਹੈ ਤੇ ਤਾਰ ਜਿਹੜੀ ਆਪਾਂ ਇਹਦੀ ਬਾਹਰ ਕੱਢ ਲਈ ਹੈਗੀ ਆ ਤੇ ਨਾਲ ਦੀ ਨਾਲ ਆਪਾਂ ਪਾਈਪਾਂ ਨੂੰ ਵੀ ਬਾਹਰ ਕੱਢ ਕੇ ਤੇ ਇਨਡੋਰ ਤੁਸੀਂ ਵੇਖੋ ਕਿੰਨੀ ਪੂਰੀ ਪੂਰੀ ਜਗ੍ਹਾ ਤੇ ਲੱਗ ਗਿਆ। ਦਰਵਾਜ਼ੇ ਦੇ ਉੱਪਰਲੇ ਬੰਨੇ ਸਪੇਸ ਜਿਹੜੀ ਉੱਪਰ ਕਵਰ ਖੁੱਲਣ ਜੋਗੀ ਵੀ ਆਪਾਂ ਛੱਡ ਲਈ ਆ ਤੇ ਹੇਠਲੇ ਬੰਨੇ ਵੀ ਪੂਰੀ ਪੂਰੀ ਪੱਟੀ ਦੇ ਉੱਪਰ Ac ਲੱਗ ਗਿਆ। ਹੁਣ ਆਊਟਡੋਰ ਯੂਨਿਟ ਆਪਾਂ ਇਸ ਦੀਵਾਰ ਤੇ ਲਗਾਵਾਂਗੇ। ਇੱਥੇ ਵੀ ਦੀਵਾਰ ਜਿਹੜੀ ਆ ਪੂਰੀ ਪੂਰੀ ਆ, ਪਰ ਇੰਨਾ ਹੈਗਾ ਵੀ ਕਵਰ ਖੁੱਲ੍ਹਦਾ ਹੋ ਸਕਦਾ, ਸਰਵਿਸ ਸਰਵਿਸ ਕਰਨੀ ਆਸਾਨ ਹੋ ਸਕਦੀ। ਪਰ ਹੋਰ ਮਜਬੂਰੀ ਉੱਪਰਲੇ ਬੰਨੇ ਟਾਇਲ ਲੱਗੀ ਹੋਈ ਸੀ ਤੇ ਉੱਪਰਲੇ ਬੰਨੇ ਛੱਤ ਤੇ ਵੀ ਨਹੀਂ ਜਾ ਸਕਦਾ ਤੇ ਥੱਲੇ ਵੀ ਰੱਖਣਾ ਔਖਾ ਸੀ। ਇਸ ਕਰਕੇ ਆਪਾਂ ਨੂੰ ਇਸ ਜਗ੍ਹਾ ਦੇ ਉੱਪਰ, ਲੋਕੇਸ਼ਨ ਦੇ ਉੱਪਰ Ac ਲਾਉਣਾ ਪਿਆ। ਵਾਲ ਸਟੈਂਡ ਨੂੰ ਲਾਉਣ ਵਾਸਤੇ ਇੱਧਰਲੇ ਬੰਨੇ ਆਪਾਂ ਬਿੱਟ ਦੇ ਨਾਲ ਸੁਰਾਖ ਪੂਰੇ ਪੂਰੇ ਕਰ ਲਿਆ। ਦੋਵਾਂ ਪੱਤੀਆਂ ਦੇ ਚੰਗੀ ਤਰ੍ਹਾਂ ਸੁਰਾਖ ਕਰਨ ਤੋਂ ਬਾਅਦ ਦੇ ਵਿੱਚ ਇਹਦੀਆਂ ਜਿਹੜੀਆਂ ਗੱਟੀਆਂ ਨੇ ਉਹਨਾਂ ਨੂੰ ਆਪਾਂ ਕੱਸ ਲਿਆ ਹੈਗਾ ਤੇ ਵਾਲ ਸਟੈਂਡ ਦੇ ਉੱਪਰ Ac ਨੂੰ ਹੁਣ ਆਪਾਂ ਰੱਖਣ ਜਾ ਰਹੇ ਹੈਗੇ ਆ। Ac ਦੀ ਫਿਟਿੰਗ ਜਿਹੜੀ ਆ ਆਊਟਡੋਰ ਦੀ ਹੋ ਚੁੱਕੀ ਆ ਤੇ ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਦਿੱਤਾ।
ਇਸ ਏਸੀ ਦੀ ਫਿਟਿੰਗ ਦੇ ਵਾਸਤੇ ਨਾ ਆਪਣਾ ਬਹੁਤ ਜ਼ਿਆਦਾ ਟਾਈਮ ਲੱਗਿਆ। ਸ਼ਾਮ ਨੂੰ ਆਇਆ ਸੀ ਤੇ ਹਨੇਰਾ ਵੀ ਹੁਣ ਵੇਖੋ ਵੀ ਕਾਫੀ ਹੋ ਚੁੱਕਾ ਤੇ ਸਫ਼ਰ ਵੀ ਆਪਣਾ ਬਹੁਤ ਦੂਰ ਦਾ। ਤੇ ਇੱਕ ਏਸੀ ਅਜੇ ਆਪਾਂ ਹੋਰ ਜਿਹੜਾ ਵਿੰਡੋ ਏਸੀ ਵੀ ਲੈ ਕੇ ਆਏ ਆ, ਉਹਦੀ ਵੀ ਆਪਾਂ ਇਹਦੀ ਫਿਟਿੰਗ ਕਰਕੇ ਜਾਣਾ। ਵੈਕਿਊਮ ਪ੍ਰੋਪਰ ਹੋ ਚੁੱਕਾ ਤੇ ਹੁਣ ਆਪਾਂ ਜਿਹੜੀ ਇਹਦੀ ਗੈਸ ਨੂੰ ਅਨਲੌਕ ਕਰਕੇ ਤੇ ਲੀਕੇਜ ਜਿਹੜੀ ਆ ਉਹ ਵੀ ਆਪਾਂ ਚੰਗੀ ਤਰ੍ਹਾਂ ਚੈੱਕ ਕਰ ਲਵਾਂਗੇ, ਕਿਸੇ ਬੰਨੇ ਕੋਈ ਪ੍ਰੋਬਲਮ ਰਹਿ ਨਾ ਜਾਵੇ। ਤੇ ਇੱਧਰਲੇ ਬੰਨੇ ਜਿਹੜੇ ਫਲੇਅਰ ਨਟ ਸੀ, ਇਹਨਾਂ ਦੇ ਉੱਪਰ ਆਪਾਂ ਲੀਕੇਜ ਚੈੱਕ ਕਰਦੇ ਪਏ ਆ ਤੇ ਕਿਤੇ ਵੀ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਬਬਲ ਜਿਹੜਾ ਨਹੀਂ ਨਜ਼ਰ ਆ ਰਿਹਾ। ਚੰਗੇ ਸੰਕੇਤ ਨੇ, ਕਿਉਂਕਿ ਜਦੋਂ ਇਦਾਂ ਲੀਕੇਜ ਥੋੜ੍ਹੀ ਬਹੁਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਫਿਰ ਉਹਦੀ ਸੈਟਿੰਗ ਕਰਨ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਏਸੀ ਦਾ ਆਊਟਡੋਰ ਯੂਨਿਟ ਜਿਹੜਾ ਨਾ ਉਹ ਪੂਰੀ ਪੂਰੀ ਜਗ੍ਹਾ ਦੇ ਉੱਪਰ ਹੀ ਲੱਗਿਆ ਹੈਗਾ। ਤੁਸੀਂ ਵੇਖ ਸਕਦੇ ਜੀ, ਇੱਧਰੋਂ ਵੀ ਜਗ੍ਹਾ ਉਨੀ ਕੁ ਬਚੀ ਤੇ ਇੱਧਰ ਜਿਹੜੇ ਫਲੇਅਰ ਨਟ ਵਗੈਰਾ ਕੱਸਣ ਵਾਸਤੇ ਆਪਾਂ ਸਪੇਸ ਇਹਦੀ ਰੱਖ ਲਈ ਸੀਗੀ। ਤੇ ਬਾਹਰ ਤੁਸੀਂ ਵੇਖੋ ਸ਼ਹਿਰ ਦਾ ਮਾਹੌਲ। ਵੋਲਟਾਸ ਦੇ ਏਸੀ ਨੂੰ ਔਨ ਕਰਨ ਤੋਂ ਪਹਿਲਾਂ ਨਾ ਇਹਦੇ ਵਿੱਚ ਅਨਲੌਕ ਇਹਨੂੰ ਕਰਨਾ ਜ਼ਰੂਰੀ ਹੈ। ਉਹ ਕੋਡ ਆਪਾਂ ਫਿਲ ਕਰਨ ਤੋਂ ਬਾਅਦ ਦੇ ਵਿੱਚ ਏਸੀ ਨੂੰ ਔਨ ਕੀਤਾ ਤੇ ਏਸੀ ਜਿਹੜਾ ਅਨਲੌਕ ਹੋ ਚੁੱਕਾ ਹੈਗਾ। ਏਸੀ ਦੀ ਫਿਟਿੰਗ ਤੁਸੀਂ ਵੇਖ ਸਕਦੇ ਜੇ, ਫਿਟਿੰਗ ਬਿਲਕੁਲ ਓਕੇ ਆ। ਸਟੈਪਲਾਈਜ਼ਰ ਦੀ ਵੀ ਆਪਾਂ ਨਾਲ ਹੀ ਸੈਟਿੰਗ ਕਰ ਦਿੱਤੀ ਹੈ ਤੇ ਜਿਹੜੀ ਇਹਦੀ ਬਿਜਲੀ ਦੀ ਸਪਲਾਈ ਹੈ, ਉਹ ਵੀਰ ਆਣ ਕੇ ਕਹਿੰਦਾ ਕੱਲ੍ਹ ਨੂੰ ਸਟਾਰਟ ਕਰ ਦਾਂਗੇ। ਏਸੀ ਚਲਾ ਕੇ ਆਪਾਂ ਚੈੱਕ ਕਰ ਚੁੱਕੇ ਹਾਂ। ਇਹ ਸੀ ਪੱਟੀ ਸ਼ਹਿਰ ਦੇ ਵਿੱਚ ਦੋ ton ਏਸੀ ਦੀ ਇੰਸਟਾਲੇਸ਼ਨ, ਜਿਹੜਾ ਕਿ ਆਪਾਂ ਦੂਜੇ ਚੱਕਰ ਦੇ ਵਿੱਚ ਆਣ ਕੇ ਕੰਪਲੀਟ ਕਰਕੇ ਚੱਲੇ ਹਾਂ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।